ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਆ ਤੀਰਥ ਸਿੰਘ ਸਨੇਰ। ਅੱਜ ਦੁਸਹਿਰੇ ਦਾ ਸ਼ੁਭ ਤਿਉਹਾਰ ਹੈ ਤੇ ਅੱਜ ਉਸੇ ਤਿਉਹਾਰ ਤਿਉਹਾਰ ਨੂੰ ਲੈ ਕੇ ਜਿਹੜਾ ਜੀਰੇ ਦੇ ਵਿੱਚ ਇੱਕ ਵੱਖਰੀ ਜੀ ਗੱਲ ਹੋ ਰਹੀ ਆ, ਦੁਸਹਿਰਾ ਨਹੀਂ ਲੱਗ ਰਿਹਾ। ਗੱਲਬਾਤ ਕਰਾਂਗੇ ਸਾਡੇ ਨਾਲ ਵਿਧਾਇਕ ਨਰੇਸ਼ ਕਟਾਰੀਆ ਜੀ, ਕਿਉਂ ਨਹੀਂ ਦੁਸਹਿਰਾ ਲੱਗ ਰਿਹਾ ਤੇ ਕੀ ਕਰ ਰਹੇ ਨੇ ਅੱਜ, ਗੱਲਬਾਤ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਹ ਅੱਜ ਦੁਸਹਿਰਾ ਵਾ, ਅੱਗੇ Zira ਦੇ ਵਿੱਚ ਬੜੀ ਧੂਮਧਾਮ ਨਾਲ ਦੁਸਹਿਰਾ ਮਨਾਇਆ ਜਾਂਦਾ ਤੇ ਅੱਜ ਤੁਸੀਂ ਦੁਸਹਿਰਾ ਕਿਉਂ ਨਹੀਂ ਮਨਾਇਆ ਜਾ ਰਿਹਾ, ਕੀ ਗੱਲਬਾਤ?
ਜਿਹੜਾ ਤਿਉਹਾਰ ਹੈ ਜੀਰੇ 'ਚ ਵੀ ਮਨਾਇਆ ਜਾਂਦਾ ਸੀ, ਮਖੂ 'ਚ ਵੀ, ਮੱਲਾਂ ਵਾਲੇ 'ਚ। ਉਹਦੇ ਵਿੱਚ ਅਸੀਂ ਕੀ ਕੀਤਾ ਵਾ, ਇਹਨਾਂ ਨੇ ਕਲੈਕਸ਼ਨ ਤਾਂ ਕਰ ਲਈ, ਸਾਡੇ ਲੱਕੀ ਪਾਸੀ ਜੀ ਪ੍ਰਧਾਨ ਨੇ ਦੁਸਹਿਰਾ ਕਮੇਟੀ ਦੇ, ਇਹਨਾਂ ਨੇ ਕਲੈਕਸ਼ਨ ਕਰ ਲਈ ਤੇ ਪੁੱਛਣ ਆਏ ਵੀ ਆਪਾਂ ਹੁਣ ਇਹਦਾ ਬਾਕੀ ਦਾ ਸਮਾਨ ਕਿੱਥੋਂ ਬੁੱਤਾਂ ਵਾਸਤੇ ਗੱਲਬਾਤ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਵੀ ਦਿਆਂ ਦਾ ਸਾਈ ਵੀ ਦੇਤੀ। ਮੈਂ ਕਿਹਾ ਬਾਈ ਜੀ ਐਵੇਂ ਨਾ, ਆਪਾਂ ਆਹ ਸੋਚ ਸੋਚੀ ਆ, ਮੈਂ ਮੇਰੇ ਮਨ ਵਿੱਚ ਆਈ ਵੀ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰੀਏ। ਇਹਨਾਂ ਨੂੰ ਵੀ ਗੱਲ ਸਾਰਿਆਂ ਨੂੰ ਜੱਚ ਵੀ ਇਹ ਵਾਕਿਆ ਚਾਹੀਦੀ ਇਸ ਤਰ੍ਹਾਂ, ਕਿਉਂਕਿ ਹੜ੍ਹ ਪੀੜਤ ਜਿਹੜੇ ਆ ਬਾਈ ਜੀ, ਇਸ ਵਾਰੀ ਮੈਂ ਆਪਦੀ ਜ਼ਿੰਦਗੀ 'ਚ ਇੰਨਾ ਨੁਕਸਾਨ ਹੁੰਦਾ ਨਹੀਂ ਵੇਖਿਆ। ਪਹਿਲੀ ਵਾਰ ਆ ਜਿਹੜਾ ਕਿ ਮੈਂ ਚੁਰਾਸੀ ਅਠਾਸੀ 'ਚ ਵੀ ਪਾਣੀ ਕੰਮ ਕੀਤਾ ਵਾ, ਤਰਾਨਵੇਂ 'ਚ ਵੀ, ਇਸ ਤਰ੍ਹਾਂ ਕਰਕੇ ਪੰਜਵੀਂ ਵਾਰ ਹੋ ਚੱਲੀ ਆ ਜਦੋਂ ਦਾ ਪਾਣੀ ਆਉਣ ਲੱਗਾ। ਪੰਜ ਵਾਰੀ ਪਾਣੀਆਂ ਦੇ ਵਿੱਚ ਹੀ ਕੰਮ ਕਰਦਾ ਰਿਹਾ, ਪਰ ਇਸ ਵਾਰੀ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਫਸਲਾਂ, ਕਿਸਾਨ ਦੀ ਫਸਲ ਰੁੜ ਗਈ, ਜ਼ਮੀਨ ਵੀ ਰੁੜ ਗਈ, ਘਰ ਦਾ ਤਰੇੜਾਂ ਆ ਗਈਆਂ, ਕੋਈ ਡਿੱਗ ਪਏ, ਕੋਈ ਕੁਛ ਹੋ ਗਿਆ, ਪਸ਼ੂ ਰੁੜ ਗਏ, ਬਹੁਤ ਵੱਡਾ ਨੁਕਸਾਨ ਆ। ਇਸ ਗੱਲ ਨੂੰ ਵੇਖਦੇ ਹੋਏ ਅਸੀਂ ਸਾਰਿਆਂ ਨੇ ਫੈਸਲਾ ਲਿਆ ਵੀ ਅਸੀਂ ਇੱਕ ਪਾਸੇ ਇਹੋ ਜਿਹੀ ਘਟਨਾ ਵਾਪਰੀ ਹੋਵੇ ਤੇ ਅਸੀਂ ਦੁਸਹਿਰਾ ਮਨਾਉਂਦੇ ਚੰਗੇ ਨਹੀਂ ਲੱਗਦੇ। ਇਸ ਕਰਕੇ ਅਸੀਂ ਇਹ ਫੈਸਲਾ ਲਿਆ ਵੀ ਉਹ ਪੈਸੇ ਜਿਹੜੇ ਇਹਨਾਂ ਨੇ ਕੀਤੇ ਇਕੱਠੇ, ਉਹ ਪੈਸੇ ਵੀ ਤੇ ਕੁਝ ਹੋਰ ਪਾ ਕੇ ਵੀ ਆਪਾਂ ਇੰਜ ਕਰੀਏ, ਹੜ੍ਹ ਪੀੜਤਾਂ ਦੀ ਮਦਦ ਕਰੀਏ। ਇਹ ਵੀ ਸਹਿਮਤ ਹੋ ਗਏ, ਬਿਲਕੁਲ ਠੀਕ ਆ। ਉਦੋਂ ਬਾਅਦ ਮੈਂ ਇੱਕ WhatsApp ਦੇ ਉੱਤੇ ਪਾ ਦਿੱਤਾ ਕੱਲ੍ਹ ਵੀ ਭਰਾਓ ਅਸੀਂ ਦੁਸਹਿਰਾ ਨਹੀਂ ਮਨਾ ਰਹੇ, ਅਸੀਂ ਉਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਕੱਲ੍ਹ ਨੂੰ ਜਾਣਾ ਵਾ ਇੰਨੇ ਵਜੇ। ਉਹ ਇੱਕ ਬੱਲ ਪਿੰਡ ਤੋਂ ਸਾਡੇ ਸਰਪੰਚ ਨੇ ਆਹ ਖੜੋਤੇ ਜਸਵੰਤ ਸਿੰਘ ਜੀ, ਇਹਨਾਂ ਨੇ ਜਦੋਂ ਵੇਖੀ ਸੁਣੀ ਇਹ ਗੱਲ ਤੇ ਇਹ ਅੱਜ ਟਰਾਲੀ ਭਰ ਕੇ ਉੱਤੋਂ ਤੱਕ ਪਸ਼ੂਆਂ ਵਾਸਤੇ ਅਚਾਰ, ਜਿਹੜਾ ਚਾਰਾ, ਚੋਕਰ ਸਾਰਾ ਕੁਝ ਲੈ ਕੇ ਆਏ ਆ, ਪੂਰੀ ਟਰਾਲੀ ਲੱਦ ਕੇ। ਤੇ ਬਾਕੀ ਕੁਝ ਸਾਡੇ ਦੁਸਹਿਰਾ ਕਮੇਟੀ ਦੇ ਜਿੰਨੇ ਮੈਂਬਰ ਆ ਇਹਨਾਂ ਵੱਲੋਂ ਪੈਸੇ ਇਕੱਠੇ ਕੀਤੇ ਗਏ ਤੇ ਇਸ ਜਿਹੜਾ ਹਰ ਤਰ੍ਹਾਂ ਦੀ ਕੱਪੜੇ, ਘਰ ਦਾ ਰਾਸ਼ਨ, ਹੋਰ ਵੀ ਸਮਾਨ ਸਾਰਾ ਇਕੱਠਾ ਕਰਕੇ ਅਸੀਂ ਵੰਡਣ ਵਾਸਤੇ ਜਾ ਰਹੇ ਹਾਂ। ਇਹ ਖੰਨੇ ਪਿੰਡ ਦੇ ਵਿੱਚ ਵੰਡਿਆ ਜਾਊਗਾ। ਤੇ ਇਹਨਾਂ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਤੇ ਇਹਨਾਂ ਭਰਾਵਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਨਾਲ ਮੇਰਾ ਸਾਥ ਦਿੱਤਾ ਵਾ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਆ ਤੀਰਥ ਸਿੰਘ ਸਨੇਰ। ਅੱਜ ਦੁਸਹਿਰੇ ਦਾ ਸ਼ੁਭ ਤਿਉਹਾਰ ਹੈ ਤੇ ਅੱਜ ਉਸੇ ਤਿਉਹਾਰ ਤਿਉਹਾਰ ਨੂੰ ਲੈ ਕੇ ਜਿਹੜਾ Zira ਦੇ ਵਿੱਚ ਇੱਕ ਵੱਖਰੀ ਜੀ ਗੱਲ ਹੋ ਰਹੀ ਆ, ਦੁਸਹਿਰਾ ਨਹੀਂ ਲੱਗ ਰਿਹਾ। ਗੱਲਬਾਤ ਕਰਾਂਗੇ ਸਾਡੇ ਨਾਲ ਵਿਧਾਇਕ ਨਰੇਸ਼ ਕਟਾਰੀਆ ਜੀ, ਕਿਉਂ ਨਹੀਂ ਦੁਸਹਿਰਾ ਲੱਗ ਰਿਹਾ ਤੇ ਕੀ ਕਰ ਰਹੇ ਨੇ ਅੱਜ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਦੁਸਹਿਰਾ ਵਾ, ਅੱਗੇ Zira ਦੇ ਵਿੱਚ ਬੜੀ ਧੂਮਧਾਮ ਨਾਲ ਦੁਸਹਿਰਾ ਮਨਾਇਆ ਜਾਂਦਾ ਤੇ ਅੱਜ ਤੁਸੀਂ ਦੁਸਹਿਰਾ ਕਿਉਂ ਨਹੀਂ ਮਨਾਇਆ ਜਾ ਰਿਹਾ, ਕੀ ਗੱਲਬਾਤ?
ਜਿਹੜਾ ਤਿਉਹਾਰ ਆ Zira 'ਚ ਵੀ ਮਨਾਇਆ ਜਾਂਦਾ ਸੀ, ਮਖੂ 'ਚ ਵੀ, ਮੱਲਾਂ ਵਾਲੇ 'ਚ। ਉਹਦੇ ਵਿੱਚ ਅਸੀਂ ਕੀ ਕੀਤਾ ਵਾ, ਇਹਨਾਂ ਨੇ ਕਲੈਕਸ਼ਨ ਤਾਂ ਕਰ ਲਈ, ਸਾਡੇ ਲੱਕੀ ਪਾਸੀ ਜੀ ਪ੍ਰਧਾਨ ਨੇ ਦੁਸਹਿਰਾ ਕਮੇਟੀ ਦੇ, ਇਹਨਾਂ ਨੇ ਕਲੈਕਸ਼ਨ ਕਰ ਲਈ ਤੇ ਪੁੱਛਣ ਆਏ ਵੀ ਆਪਾਂ ਹੁਣ ਇਹਦਾ ਬਾਕੀ ਦਾ ਸਮਾਨ ਕਿੱਥੋਂ, ਬੁੱਤਾਂ ਵਾਸਤੇ ਗੱਲਬਾਤ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਵੀ ਦਿਆਂ ਦਾ ਸਾਈ ਵੀ ਦੇਤੀ। ਮੈਂ ਕਿਹਾ ਬਾਈ ਜੀ ਐਵੇਂ ਨਾ, ਆਪਾਂ ਆਹ ਸੋਚ ਸੋਚੀ ਆ, ਮੈਂ ਮੇਰੇ ਮਨ ਵਿੱਚ ਆਈ ਵੀ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰੀਏ। ਇਹਨਾਂ ਨੂੰ ਵੀ ਗੱਲ ਸਾਰਿਆਂ ਨੂੰ ਜੱਚ ਗਈ ਵੀ ਇਹ ਵਾਕਈ ਚਾਹੀਦੀ ਇਸ ਤਰ੍ਹਾਂ, ਕਿਉਂਕਿ ਹੜ੍ਹ ਪੀੜਤ ਜਿਹੜੇ ਆ ਬਾਈ ਜੀ, ਇਸ ਵਾਰੀ ਮੈਂ ਆਪਦੀ ਜ਼ਿੰਦਗੀ 'ਚ ਇੰਨਾ ਨੁਕਸਾਨ ਹੁੰਦਾ ਨਹੀਂ ਵੇਖਿਆ। ਪਹਿਲੀ ਵਾਰ ਆ ਜਿਹੜਾ ਕਿ ਮੈਂ ਚੁਰਾਸੀ ਅਠਾਸੀ 'ਚ ਵੀ ਪਾਣੀ ਕੰਮ ਕੀਤਾ ਵਾ, ਤਰਾਨਵੇਂ 'ਚ ਵੀ, ਇਸ ਤਰ੍ਹਾਂ ਕਰਕੇ ਪੰਜਵੀਂ ਵਾਰ ਹੋ ਚੱਲੀ ਆ ਜਦੋਂ ਦਾ ਪਾਣੀ ਆਉਣ ਲੱਗਾ। ਪੰਜ ਵਾਰੀ ਪਾਣੀਆਂ ਦੇ ਵਿੱਚ ਹੀ ਕੰਮ ਕਰਦਾ ਰਿਹਾ, ਪਰ ਇਸ ਵਾਰੀ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਫਸਲਾਂ, ਕਿਸਾਨ ਦੀ ਫਸਲ ਰੁੜ ਗਈ, ਜ਼ਮੀਨ ਵੀ ਰੁੜ ਗਈ, ਘਰ ਦਾ ਤਰੇੜਾਂ ਆ ਗਈਆਂ, ਕੋਈ ਡਿੱਗ ਪਏ, ਕੋਈ ਕੁਛ ਹੋ ਗਿਆ, ਪਸ਼ੂ ਰੁੜ ਗਏ, ਬਹੁਤ ਵੱਡਾ ਨੁਕਸਾਨ ਆ। ਇਸ ਗੱਲ ਨੂੰ ਵੇਖਦੇ ਹੋਏ ਅਸੀਂ ਸਾਰਿਆਂ ਨੇ ਫੈਸਲਾ ਲਿਆ ਵੀ ਅਸੀਂ ਇੱਕ ਪਾਸੇ ਇਹੋ ਜਿਹੀ ਘਟਨਾ ਵਾਪਰੀ ਹੋਵੇ ਤੇ ਅਸੀਂ ਦੁਸਹਿਰਾ ਮਨਾਉਂਦੇ ਚੰਗੇ ਨਹੀਂ ਲੱਗਦੇ। ਇਸ ਕਰਕੇ ਅਸੀਂ ਇਹ ਫੈਸਲਾ ਲਿਆ ਵੀ ਉਹ ਪੈਸੇ ਜਿਹੜੇ ਇਹਨਾਂ ਨੇ ਕੀਤੇ ਇਕੱਠੇ, ਉਹ ਪੈਸੇ ਵੀ ਤੇ ਕੁਝ ਹੋਰ ਪਾ ਕੇ ਵੀ ਆਪਾਂ ਇੰਜ ਕਰੀਏ, ਹੜ੍ਹ ਪੀੜਤਾਂ ਦੀ ਮਦਦ ਕਰੀਏ। ਇਹ ਵੀ ਸਹਿਮਤ ਹੋ ਗਏ, ਬਿਲਕੁਲ ਠੀਕ ਆ। ਉਦੋਂ ਬਾਅਦ ਮੈਂ ਇੱਕ WhatsApp ਦੇ ਉੱਤੇ ਪਾ ਦਿੱਤਾ ਕੱਲ੍ਹ ਵੀ ਭਰਾਓ ਅਸੀਂ ਦੁਸਹਿਰਾ ਨਹੀਂ ਮਨਾ ਰਹੇ, ਅਸੀਂ ਉਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਕੱਲ੍ਹ ਨੂੰ ਜਾਣਾ ਵਾ ਇੰਨੇ ਵਜੇ। ਉਹ ਇੱਕ ਬੱਲ ਪਿੰਡ ਤੋਂ ਸਾਡੇ ਸਰਪੰਚ ਨੇ ਆਹ ਖੜੋਤੇ ਜਸਵੰਤ ਸਿੰਘ ਜੀ, ਇਹਨਾਂ ਨੇ ਜਦੋਂ ਵੇਖੀ ਸੁਣੀ ਇਹ ਗੱਲ ਤੇ ਇਹ ਅੱਜ ਟਰਾਲੀ ਭਰ ਕੇ ਉੱਤੋਂ ਤੱਕ ਪਸ਼ੂਆਂ ਵਾਸਤੇ ਅਚਾਰ ਜਿਹੜਾ ਚਾਰਾ ਚੋਕਰ ਸਾਰਾ ਕੁਝ ਲੈ ਕੇ ਆਏ ਆ, ਪੂਰੀ ਟਰਾਲੀ ਲੱਦ ਕੇ। ਤੇ ਬਾਕੀ ਕੁਝ ਸਾਡੇ ਦੁਸਹਿਰਾ ਕਮੇਟੀ ਦੇ ਜਿੰਨੇ ਮੈਂਬਰ ਆ, ਇਹਨਾਂ ਵੱਲੋਂ ਪੈਸੇ ਇਕੱਠੇ ਕੀਤੇ ਗਏ ਤੇ ਇਸ ਜਿਹੜਾ ਹਰ ਤਰ੍ਹਾਂ ਦੀ ਕੱਪੜੇ, ਘਰ ਦਾ ਰਾਸ਼ਨ, ਹੋਰ ਵੀ ਸਮਾਨ ਸਾਰਾ ਇਕੱਠਾ ਕਰਕੇ ਅਸੀਂ ਵੰਡਣ ਵਾਸਤੇ ਜਾ ਰਹੇ ਹਾਂ। ਇਹ ਖੰਨੇ ਪਿੰਡ ਦੇ ਵਿੱਚ ਵੰਡਿਆ ਜਾਊਗਾ। ਤੇ ਇਹਨਾਂ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਤੇ ਇਹਨਾਂ ਭਰਾਵਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਨਾਲ ਮੇਰਾ ਸਾਥ ਦਿੱਤਾ ਵਾ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅੱਜ ਦੁਸਹਿਰੇ ਦਾ ਸ਼ੁਭ ਤਿਉਹਾਰ ਹੈ ਤੇ ਅੱਜ ਉਸੇ ਤਿਉਹਾਰ ਤਿਉਹਾਰ ਨੂੰ ਲੈ ਕੇ ਜਿਹੜਾ Zira ਦੇ ਵਿੱਚ ਇੱਕ ਵੱਖਰੀ ਜੀ ਗੱਲ ਹੋ ਰਹੀ ਆ, ਦੁਸਹਿਰਾ ਨਹੀਂ ਲੱਗ ਰਿਹਾ। ਗੱਲਬਾਤ ਕਰਾਂਗੇ ਸਾਡੇ ਨਾਲ ਵਿਧਾਇਕ ਨਰੇਸ਼ ਕਟਾਰੀਆ ਜੀ, ਕਿਉਂ ਨਹੀਂ ਦੁਸਹਿਰਾ ਲੱਗ ਰਿਹਾ ਤੇ ਕੀ ਕਰ ਰਹੇ ਨੇ ਅੱਜ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਦੁਸਹਿਰਾ ਵਾ, ਅੱਗੇ Zira ਦੇ ਵਿੱਚ ਬੜੀ ਧੂਮਧਾਮ ਨਾਲ ਦੁਸਹਿਰਾ ਮਨਾਇਆ ਜਾਂਦਾ ਤੇ ਅੱਜ ਤੁਸੀਂ ਦੁਸਹਿਰਾ ਕਿਉਂ ਨਹੀਂ ਮਨਾਇਆ ਜਾ ਰਿਹਾ, ਕੀ ਗੱਲਬਾਤ?
ਜਿਹੜਾ ਤਿਉਹਾਰ ਆ Zira 'ਚ ਵੀ ਮਨਾਇਆ ਜਾਂਦਾ ਸੀ, ਮਖੂ 'ਚ ਵੀ, ਮੱਲਾਂ ਵਾਲੇ 'ਚ। ਉਹਦੇ ਵਿੱਚ ਅਸੀਂ ਕੀ ਕੀਤਾ ਵਾ, ਇਹਨਾਂ ਨੇ ਕਲੈਕਸ਼ਨ ਤਾਂ ਕਰ ਲਈ, ਸਾਡੇ ਲੱਕੀ ਪਾਸੀ ਜੀ ਪ੍ਰਧਾਨ ਨੇ ਦੁਸਹਿਰਾ ਕਮੇਟੀ ਦੇ, ਇਹਨਾਂ ਨੇ ਕਲੈਕਸ਼ਨ ਕਰ ਲਈ ਤੇ ਪੁੱਛਣ ਆਏ ਵੀ ਆਪਾਂ ਹੁਣ ਇਹਦਾ ਬਾਕੀ ਦਾ ਸਮਾਨ ਕਿੱਥੋਂ ਬੁੱਤਾਂ ਵਾਸਤੇ ਗੱਲਬਾਤ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਵੀ ਦਿਆਂ ਦਾ ਸਾਈ ਵੀ ਦੇਤੀ। ਮੈਂ ਕਿਹਾ ਬਾਈ ਜੀ ਐਵੇਂ ਨਾ, ਆਪਾਂ ਆਹ ਸੋਚ ਸੋਚੀ ਆ, ਮੈਂ ਮੇਰੇ ਮਨ ਵਿੱਚ ਆਈ ਵੀ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰੀਏ। ਇਹਨਾਂ ਨੂੰ ਵੀ ਗੱਲ ਸਾਰਿਆਂ ਨੂੰ ਜੱਚ ਗਈ ਵੀ ਇਹ ਵਾਕਈ ਚਾਹੀਦੀ ਇਸ ਤਰ੍ਹਾਂ, ਕਿਉਂਕਿ ਹੜ੍ਹ ਪੀੜਤ ਜਿਹੜੇ ਆ ਬਾਈ ਜੀ, ਇਸ ਵਾਰੀ ਮੈਂ ਆਪਦੀ ਜ਼ਿੰਦਗੀ 'ਚ ਇੰਨਾ ਨੁਕਸਾਨ ਹੁੰਦਾ ਨਹੀਂ ਵੇਖਿਆ। ਪਹਿਲੀ ਵਾਰ ਆ ਜਿਹੜਾ ਕਿ ਮੈਂ ਚੁਰਾਸੀ ਅਠਾਸੀ 'ਚ ਵੀ ਪਾਣੀ ਕੰਮ ਕੀਤਾ ਵਾ, ਤਰਾਨਵੇਂ 'ਚ ਵੀ, ਇਸ ਤਰ੍ਹਾਂ ਕਰਕੇ ਪੰਜਵੀਂ ਵਾਰ ਹੋ ਚੱਲੀ ਆ ਜਦੋਂ ਦਾ ਪਾਣੀ ਆਉਣ ਲੱਗਾ। ਪੰਜ ਵਾਰੀ ਪਾਣੀਆਂ ਦੇ ਵਿੱਚ ਹੀ ਕੰਮ ਕਰਦਾ ਰਿਹਾ, ਪਰ ਇਸ ਵਾਰੀ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਫਸਲਾਂ, ਕਿਸਾਨ ਦੀ ਫਸਲ ਰੁੜ ਗਈ, ਜ਼ਮੀਨ ਵੀ ਰੁੜ ਗਈ, ਘਰ ਦਾ ਤਰੇੜਾਂ ਆ ਗਈਆਂ, ਕੋਈ ਡਿੱਗ ਪਏ, ਕੋਈ ਕੁਛ ਹੋ ਗਿਆ, ਪਸ਼ੂ ਰੁੜ ਗਏ, ਬਹੁਤ ਵੱਡਾ ਨੁਕਸਾਨ ਆ। ਇਸ ਗੱਲ ਨੂੰ ਵੇਖਦੇ ਹੋਏ ਅਸੀਂ ਸਾਰਿਆਂ ਨੇ ਫੈਸਲਾ ਲਿਆ ਵੀ ਅਸੀਂ ਇੱਕ ਪਾਸੇ ਇਹੋ ਜਿਹੀ ਘਟਨਾ ਵਾਪਰੀ ਹੋਵੇ ਤੇ ਅਸੀਂ ਦੁਸਹਿਰਾ ਮਨਾਉਂਦੇ ਚੰਗੇ ਨਹੀਂ ਲੱਗਦੇ। ਇਸ ਕਰਕੇ ਅਸੀਂ ਇਹ ਫੈਸਲਾ ਲਿਆ ਵੀ ਉਹ ਪੈਸੇ ਜਿਹੜੇ ਇਹਨਾਂ ਨੇ ਕੀਤੇ ਇਕੱਠੇ, ਉਹ ਪੈਸੇ ਵੀ ਤੇ ਕੁਝ ਹੋਰ ਪਾ ਕੇ ਵੀ ਆਪਾਂ ਇੰਜ ਕਰੀਏ, ਹੜ੍ਹ ਪੀੜਤਾਂ ਦੀ ਮਦਦ ਕਰੀਏ। ਇਹ ਵੀ ਸਹਿਮਤ ਹੋ ਗਏ, ਬਿਲਕੁਲ ਠੀਕ ਆ। ਉਦੋਂ ਬਾਅਦ ਮੈਂ ਇੱਕ WhatsApp ਦੇ ਉੱਤੇ ਪਾ ਦਿੱਤਾ ਕੱਲ੍ਹ ਵੀ ਭਰਾਓ ਅਸੀਂ ਦੁਸਹਿਰਾ ਨਹੀਂ ਮਨਾ ਰਹੇ, ਅਸੀਂ ਉਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਕੱਲ੍ਹ ਨੂੰ ਜਾਣਾ ਵਾ ਇੰਨੇ ਵਜੇ। ਉਹ ਇੱਕ ਬੱਲ ਪਿੰਡ ਤੋਂ ਸਾਡੇ ਸਰਪੰਚ ਨੇ ਆ ਖੜੋਤੇ ਜਸਵੰਤ ਸਿੰਘ ਜੀ, ਇਹਨਾਂ ਨੇ ਜਦੋਂ ਵੇਖੀ ਸੁਣੀ ਇਹ ਗੱਲ ਤੇ ਇਹ ਅੱਜ ਟਰਾਲੀ ਭਰ ਕੇ ਉੱਤੋਂ ਤੱਕ ਪਸ਼ੂਆਂ ਵਾਸਤੇ ਅਚਾਰ, ਜਿਹੜਾ ਚਾਰਾ, ਚੋਕਰ ਸਾਰਾ ਕੁਝ ਲੈ ਕੇ ਆਏ ਆ, ਪੂਰੀ ਟਰਾਲੀ ਲੱਦ ਕੇ। ਤੇ ਬਾਕੀ ਕੁਝ ਸਾਡੇ ਦੁਸਹਿਰਾ ਕਮੇਟੀ ਦੇ ਪਰ- ਜਿੰਨੇ ਮੈਂਬਰ ਆ, ਇਹਨਾਂ ਵੱਲੋਂ ਪੈਸੇ ਇਕੱਠੇ ਕੀਤੇ ਗਏ ਤੇ ਇਸ ਜਿਹੜਾ ਹਰ ਤਰ੍ਹਾਂ ਦੀ ਕੱਪੜੇ, ਘਰ ਦਾ ਰਾਸ਼ਨ, ਹੋਰ ਵੀ ਸਮਾਨ ਸਾਰਾ ਇਕੱਠਾ ਕਰਕੇ ਅਸੀਂ ਵੰਡਣ ਵਾਸਤੇ ਜਾ ਰਹੇ ਹਾਂ। ਇਹ ਖੰਨੇ ਪਿੰਡ ਦੇ ਵਿੱਚ ਵੰਡਿਆ ਜਾਊਗਾ। ਤੇ ਇਹਨਾਂ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਤੇ ਇਹਨਾਂ ਭਰਾਵਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਨਾਲ ਮੇਰਾ ਸਾਥ ਦਿੱਤਾ ਵਾ ਕਿਸ- ਜਿਹੜੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।